ਕਾਰ ਸੇਵਾ ਵਾਲੇ ਮਹਾਂਪੁਰਸ਼ ਸੀ ਬਾਬਾ ਗੁਰਮੁਖ ਸਿੰਘ ਜੀ। ਅੰਮ੍ਰਿਤਸਰ ਤੋਂ ਸੰਗਤ ਗਈ, ਬੜਾ ਸਤਿਕਾਰ ਕੀਤਾ। ਕਹਿੰਦੇ ਭਾਈ ਗੁਰੂ ਦੀ ਨਗਰੀ ਤੋਂ ਆਏ, ਐ ਝੋਲੀ ਅੱਡ ਕੇ ਕਹਿੰਦੇ ਸਾਨੂੰ ਦੱਸ ਦਿਓ, ਤੁਸੀਂ ਵੱਡੀ ਨਗਰੀ ਤੋਂ ਆਏ ਹੋ, ਸਾਨੂੰ ਦੱਸ ਦਿਓ ਧਰਤੀ ਤੇ ਸਭ ਤੋਂ ਮਹਿੰਗਾ ਸੌਦਾ ਕਿਹੜਾ, ਸਭ ਤੋਂ ਮਹਿੰਗੀ ਚੀਜ਼ ਕੀ? ਉਹ ਜਿਹੜੇ ਗਏ ਸੀ ਕਹਿੰਦੇ ਮਹਾਰਾਜ ਪਰਚਾ ਨਾ ਪਾਓ, ਤੁਹਾਡੇ ਸਾਹਮਣੇ ਅਸੀਂ ਕੀ ਜਵਾਬ ਦਿਆਂ, ਤੁਸੀਂ ਸਮਤ ਉਹ ਦੱਸੋ ਤੇ ਸਹੀ ਭਾਈ, ਸਭ ਤੋਂ ਮਹਿੰਗਾ। ਉਹ ਕਹਿੰਦੇ ਜੀ ਆਪ ਜੀ ਕਿਰਪਾ ਕਰੋ, ਸਿੱਖਣ ਆਏ ਆ ਸਿਖਾਣ ਨਹੀਂ ਆਏ। ਬਾਬਾ ਗੁਰਮੁਖ ਸਿੰਘ ਜੀ ਨੇ ਗੱਲ ਕਹੀ, ਕਹਿੰਦੇ ਧਰਤੀ ਤੇ ਸਭ ਤੋਂ ਮਹਿੰਗਾ ਸੌਦਾ ਜਿਹੜਾ ਨਿਰੰਕਾਰ ਨੇ ਸਵਾਸ ਗਿਣ ਕੇ ਦਿੱਤੇ ਆ, ਸਵਾਸ ਗਿਣ ਕੇ। ਸਮਾਂ ਆ ਜੇ ਕਰੋੜਾਂ ਦੇ ਦਿਓ ਮੁੱਲ ਨਹੀਂ ਮਿਲਦਾ, ਲੱਖਾਂ ਦੇ ਦਿਓ ਮੁੱਲ ਨਹੀਂ ਮਿਲਦਾ। ਸਭ ਤੋਂ ਮਹਿੰਗਾ। ਪੂਰੀ ਸਪੀਡ ਨਾਲ ਘਟਦਾ ਵੀ ਜਾ ਰਿਹਾ ਮਹਿੰਗਾ ਸੌਦਾ। 24,000 ਮੁੱਕੀ ਜਾ ਰਿਹਾ, ਮੁੱਕੀ ਜਾ ਰਿਹਾ। ਕਹਿੰਦੇ ਬਸ ਇੰਨੀ ਗੱਲ ਬਿਠਾ ਲਓ, ਲੱਖਾਂ ਕਰੋੜਾਂ ਖਰਚ ਕੇ ਵੀ ਇਹ ਮਿਲਦੇ ਨਹੀਂ। ਗੋਬਿੰਦ ਪ੍ਰੇਮ ਤੋਂ ਬਿਨਾਂ ਕੋਈ ਬਿਰਥਾ ਜਾਵੇ ਹੀ ਨਾ, ਜਾਵੇ ਹੀ ਨਾ। ਅਕਾਊਂਟ ਬਣਾ ਰਹੇ ਆ, 20 ਮਿੰਟ ਵਿੱਚ 3-4 ਖਾਤੇ ਤੂੰ ਕਲੀਅਰ ਕਰ ਲੈ। ਅਕਾਊਂਟ ਸੀ ਫਲਾਣੇ ਦਾ, ਫਲਾਣੇ ਦਾ, ਇਹ ਆਇਆ, ਇਹ ਗਿਆ, ਇਹ ਆਇਆ, ਗਿਆ। ਕਹਿੰਦੇ ਉਹ 3-4 ਖਾਤਿਆਂ ਨੂੰ 20 ਮਿੰਟ ਦੀ ਜਗ੍ਹਾ 30 ਲੱਗ ਜਾਣ, ਪਰ ਜੇ ਨਾਲ ਗੋਬਿੰਦ ਪ੍ਰੇਮ ਸਾਈਂ ਦਾ ਸ਼ਬਦ ਚੱਲਦਾ ਪਿਆ ਤੇ ਸਮਝ ਲੈ ਤੇਰੇ ਅਕਾਊਂਟ ਬਣਾਉਣੇ ਵੀ ਭਗਤੀ ਹੋ ਗਈ। ਉਹ ਤੂੰ ਅਕਾਊਂਟ ਬਣਾਉਂਦਿਆਂ ਵੀ ਸਵਾਸ ਸੰਭਾਲ ਲੈ।
ਇਹ ਹੈ ਗੋਬਿੰਦ ਪ੍ਰੇਮ। ਸਭ ਤੋਂ ਮਹਿੰਗੀ ਚੀਜ਼ ਨੂੰ ਸੰਭਾਲਣਾ ਸ਼ੁਰੂ ਕਰ ਦੇ। ਕਿੰਨੀ ਜਗ੍ਹਾ ਬਾਣੀ 'ਚ ਲਿਖਿਆ, ਨਿਰਗੁਣ ਆਰਿ ਆਨਿਆ ਸੋ ਪ੍ਰਭ ਸਦਾ। ਹੋਰ ਵੀ ਕਿੰਨੀਆਂ ਹੀ ਪੰਕਤੀਆਂ। ਭਾਈ ਰੇ ਰਾਮ ਕਹੋ ਚਿਤ ਲਾਏ, ਉਹਦੀ ਪਹਿਲੀ ਪੰਕਤੀ। ਇਹ ਸ਼ਬਦ ਭਾਈ ਰੇ ਰਾਮ ਕਹੋ ਚਿਤ ਲਾਏ, ਵਣਜ ਕਰੋ ਵਣਜਾਰਿਓ, ਵਖਰ ਲਿਓ ਸੰਭਾਲ। ਆਹ ਸੌਦਾ ਸੰਭਾਲ ਜਿਹੜਾ ਹੈ ਸਭ ਤੋਂ ਮਹਿੰਗਾ। ਇਹ ਜਿੰਨੇ ਸਵਾਸ ਸਾਡੇ ਗੋਬਿੰਦ ਪ੍ਰੇਮ ਵਿੱਚ ਨਿਕਲੇ, ਉਸ ਪਿਆਰ ਵਿੱਚ ਨਿਕਲੇ।
ਗੁਰੂ ਨਾਨਕ ਧੰਨ ਧੰਨ ਗੁਰੂ ਨਾਨਕ, ਸਾਰੀ ਸੰਗਤ ਧੰਨ।